ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਆਪ ਇਸ ਵੇਲੇ ਜੋ ਬੀਰੋਵਾਲ ਦੀ ਧਰਤੀ ਤੇ ਸੁਸ਼ੋਭਿਤ ਹੋ, ਇਸ ਧਰਤੀ ਨੂੰ ਭਾਗ ਉਸ ਪੁਰਖ ਅਕਾਲ ਨੇ, ਦੀਨ ਦਿਆਲ ਨੇ ਲਗਾਏ। ਸਤਾਈ ਚੇਤ ਉੱਨੀ ਸੌ ਛਿਹੱਤਰ, ਛਿਆਸੀ ਸੰਬਤ ਬਾਰਾਂ ਸੀ ਤੇ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਗਾਏ ਤੇ ਇੱਥੇ ਅੱਜ ਆਪ ਸੁਸ਼ੋਭਿਤ ਹੋ। ਤੇ ਉਸ ਪਾਤਸ਼ਾਹ ਬਾਰੇ ਆਪਾਂ ਨੂੰ ਅਗਰ ਅੱਛੀ ਤਰ੍ਹਾਂ ਸਮਝ ਆ ਜਾਵੇ ਤਾਂ ਜਿਸ ਤਰ੍ਹਾਂ ਸਾਡੇ ਵੀਰ ਨੇ ਕਵਿਤਾ ਪੜ੍ਹੀ ਹੈ, ਫਿਰ ਉਹ ਹਮੇਸ਼ਾ ਉਸ ਨੂੰ ਯਾਦ ਰੱਖਾਂਗੇ ਕਿ ਜਦੋਂ ਮਰਜ਼ੀ, ਜਦੋਂ ਉਹਦੀ ਇੱਛਾ ਹੋਵੇ, ਮਾਤ ਲੋਕ ਵਿੱਚੋਂ ਲੈ ਜਾਵੇ, ਕਿਉਂਕਿ ਉਸ ਦੇ ਹੁਕਮ 'ਚ ਸਭ ਕੁਝ ਹੈ। ਪਾਤਸ਼ਾਹ ਕਹਿੰਦੇ ਨੇ ਆਪਦੇ ਬਾਰੇ, ਜਿਸ ਦਾ ਸੱਚਖੰਡ ਸਾਚੇ ਰਾਜ, ਸ਼ਹਿਨਸ਼ਾਹ ਇੱਕੋ ਇੱਕ ਅਖਵਾਈ ਆ। ਸੱਚਖੰਡ 'ਚ ਵੀ ਰਾਜ ਹੈ, ਉੱਥੇ ਵੀ ਸ਼ਹਿਨਸ਼ਾਹ, ਇੱਥੇ ਵੀ ਸ਼ਹਿਨਸ਼ਾਹ ਬਣ ਕੇ ਆਇਆ। ਸ਼ਹਿਨਸ਼ਾਹ ਇੱਕੋ ਇੱਕ ਅਖਵਾਈ ਆ, ਜੋ ਜਿਸ ਦਾ ਪਹਿਲਾਂ ਕਿਹਾ, ਫਿਰ ਜੋ ਕਰਤਾ ਹੋ ਕੇ ਕਰੇ ਕਾਜ, ਕਰਨੀ ਆਪਣੀ ਆਪ ਕਮਾਈ ਆ। ਆਪਣੀ ਕਰਨੀ ਆਪ ਕੀਤੀ, ਕਿਸੇ ਦੀ ਮਦਦ ਨਹੀਂ ਲਈ। ਕਰਨੀ ਆਪਣੀ ਆਪ ਕਮਾਈ ਆ। ਨਮੋ ਨਮੋ ਕਰੋ ਉਸ ਮਹਾਰਾਜ, ਜਿਸ ਸਿਰ ਤਾਜ ਇੱਕੋ ਇੱਕ ਸਹਾਈ ਆ। ਉਸ ਦੇ ਸਿਰ ਤੇ ਤਾਜ ਲਾ ਕੇ ਆ ਗਿਆ। ਨਿਸ਼ਾਨੀਆਂ ਦੱਸ ਦਿੱਤੀਆਂ ਗੁਰੂ ਅਵਤਾਰ ਪੈਗੰਬਰਾਂ ਨੇ। ਉਸਨੇ ਇਸ ਬੀਰੋਵਾਲ ਦੀ ਧਰਤੀ ਨੂੰ ਭਾਗ ਲਗਾਏ ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਉਸ ਦੇ ਚਰਨਾਂ 'ਚ ਨਮੋ ਨਮੋ ਨਮਸਕਾਰ ਕਰੀਏ, ਡੰਡਾਵਤ ਕਰੀਏ, ਬੰਦਨਾ ਕਰੀਏ, ਜਿਸ ਦੇ ਸਿਰ ਤੇ ਇੱਕੋ ਤਾ ਇੱਕੋ ਤਾਜ, ਜਿਸ ਨੇ ਸਿਰ ਤੇ ਇੱਕ ਤਾਜ, ਇੱਕੋ ਇੱਕ ਸਹਾਈਆ। ਤੇ ਪਾਤਸ਼ਾਹ ਬਾਰੇ ਚੌਵੀ ਨੰਬਰ ਗ੍ਰੰਥ 'ਚ ਨਾਰਦ ਭੱਜਿਆ ਫਿਰਦਾ, ਹੋਕਾ ਦਿੰਦਾ ਫਿਰਦਾ, ਤੇ ਨਾਰਦ ਕਹਿੰਦਾ ਹੈ, ਓਏ ਸੁਣੋ, ਮੈਂ ਤੁਹਾਨੂੰ ਗੱਲ ਸੁਣਾਵਾਂ ਸੱਚ ਦੀ, ਇਹੋ ਪਿਤਾ ਇਹੋ ਮਾਈਆ, ਇਹਦੀ ਸ਼ਕਲ ਨਾ ਵੇਖਿਓ ਜੱਟ ਦੀ, ਇਹ ਦਾਤਾ ਧੁਰ ਦਰਗਾਹੀ ਆ। ਸੋ ਉਸ ਸਾਹਿਬ ਨੇ ਇੱਕ ਕਈ ਵਾਰੀ ਜਿਸ ਤਰ੍ਹਾਂ ਆਪਾਂ ਜਦੋਂ ਵੀ ਇੱਥੇ ਸਤਸੰਗ ਕਰਦੇ ਹਾਂ ਤਾਂ ਪ੍ਰਸ਼ਾਦ ਬਣਾਉਂਦੇ ਹਾਂ। ਭੈਣ ਜੀ ਨੇ ਕਈ ਵਾਰੀ, ਸਾਡੇ ਸਤਿਕਾਰਯੋਗ ਭੈਣ ਜੀ ਨੇ ਕਿੰਨੀ ਵਾਰੀ ਪ੍ਰਸ਼ਾਦ ਦੀ ਮਰਿਆਦਾ ਬਾਰੇ ਦੱਸਿਆ ਹੈ। ਅੱਜ ਥੋੜਾ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਪ੍ਰਸ਼ਾਦ ਕੀ ਕਹਿ ਰਿਹਾ ਹੈ ਤੇ ਭਗਵਾਨ ਕੀ ਕਹਿ ਰਿਹਾ ਹੈ, ਉਸ ਨੂੰ ਧਿਆਨ ਨਾਲ ਸੁਣਨਾ। ਪ੍ਰਸ਼ਾਦ ਕਹਿੰਦਾ ਹੈ ਕਿ ਜਦੋਂ ਪ੍ਰਭੂ ਤੂੰ ਮੈਨੂੰ ਆਪਣਾ ਭੋਗ ਲਗਾਉਂਦਾ ਹੈ, ਉਸ ਵੇਲੇ ਤੇਰੇ ਨਾਲ ਮੇਰਾ ਸੰਜੋਗ ਹੋ ਜਾਂਦਾ ਹੈ ਤੇ ਮੈਂ ਪਰਾਤ ਦੇ ਵਿੱਚ ਪਿਆ, ਪਰਾਤ ਦੇ ਵਿੱਚ ਪਿਆ। ਇੱਥੇ ਕੀ ਹੈ? ਪਰਾਤ ਦੇ ਵਿੱਚ ਪ੍ਰਸ਼ਾਦ ਰੱਖਣਾ ਹੈ, ਕਿਸੇ ਥਾਲੀ, ਕਟੋਰੇ ਜਾਂ ਕਿਸੇ ਬਾਉਲ ਦੇ ਵਿੱਚ ਨਹੀਂ। ਤੇ ਇਹ ਬਾਰ-ਬਾਰ ਪ੍ਰਸ਼ਾਦ ਕਰ ਰਿਹਾ ਹੈ ਕਿ ਜਦੋਂ ਪ੍ਰਭੂ ਤੂੰ ਮੈਨੂੰ ਭੋਗ ਲਗਾਉਂਦਾ ਹੈ, ਮੈਂ ਪਰਾਤ ਦੇ ਵਿੱਚ ਪਿਆ ਉਛਲ ਪੈਂਦਾ ਹਾਂ ਤੇ ਇਹ ਮੇਰੇ ਦਿਲ 'ਚ ਇੱਛਾ ਆ ਜਾਂਦੀ ਹੈ ਕਿ ਭਗਤਾਂ ਨੂੰ ਤੂੰ ਹੁਣ ਖਵਾ। ਪ੍ਰਸ਼ਾਦ ਕੀ ਕਹਿੰਦਾ ਹੈ, ਧਿਆਨ ਨਾਲ ਸੁਣਨਾ। ਪ੍ਰਸ਼ਾਦ ਕਹੇ ਪ੍ਰਭ ਤੇਰਾ ਭੋਗ ਭਗਵਨ ਮੋਹੇ ਭਾਈਆ, ਧੁਰ ਦਾ ਹੋਵੇ ਸੱਚ ਸੰਜੋਗ, ਮਿਲੇ ਨਾ ਕੋਏ ਜੁਦਾਈਆ। ਮੇਰਾ ਤੇਰੇ ਨਾਲ ਸੰਜੋਗ ਹੋ ਗਿਆ, ਹੁਣ ਤੈਂ ਭੋਗ ਲਗਾਇਆ ਮਾਤ ਲੋਕ ਵਿੱਚ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਆ ਕੇ, ਤੇ ਹੁਣ ਮੈਂ ਕਹਿੰਦਾ ਹਾਂ ਤੇਰੇ ਨਾਲ ਜੁਦਾਈ ਨਾ ਹੋਵੇ। ਇਹ ਲੇਖ ਬੜਾ ਵੱਡਾ ਹੈ। ਪਹਿਲਾਂ ਸਾਰਾ ਦੱਸਿਆ ਦੁਨੀਆ ਵਾਲੇ ਪ੍ਰਸ਼ਾਦ ਨੂੰ ਕਿਵੇਂ ਲੁਕਾਉਂਦੇ ਨੇ, ਥੱਲੇ ਰੱਖਦੇ ਨੇ, ਘਰਾਂ ਨੂੰ ਲੈ ਜਾਂਦੇ ਨੇ। ਇੱਥੇ ਪ੍ਰਸ਼ਾਦ ਹੁਣ ਭਗਵਾਨ ਨਾਲ ਗੱਲ ਕਰ ਰਿਹਾ ਹੈ। ਕੋਟ ਜਨਮ ਦੇ ਵਿਛੜੇ ਜੋ ਗੁਰਮੁਖ ਰਹੇ ਲੋਚ, ਜਿਹੜੇ ਕੋਟ ਜਨਮ ਦੇ ਵਿਛੜੇ ਗੁਰਮੁਖ ਲੋਚਦੇ ਨੇ ਕਿ ਪ੍ਰਭੂ ਸਾਨੂੰ ਪ੍ਰਸ਼ਾਦ ਖਿਲਾ, ਤਿੰਨਾਂ ਦੇਣਾ ਆਪ ਵਰਤਾਈਆ, ਬਾਕੀ ਵਾਸਤੇ ਪ੍ਰਭ ਹੋ ਜਾਵੇ ਖਮੋਸ਼। ਬਾਕੀ ਨੂੰ ਨਹੀਂ ਵਰਤਾਉਣਾ ਪ੍ਰਸ਼ਾਦ। ਕਿ ਕਈ ਵਾਰੀ ਪ੍ਰਸ਼ਾਦ ਲੈ ਕੇ ਬਾਹਰ ਕੋਈ ਜਾਂਦੇ ਜਾਂਦੇ ਆਪਾਂ ਕਿਤੇ ਪਿੰਡ ਦੇ ਵਿੱਚ ਵਿਹਾਰ ਕਰ ਰਹੇ ਹਾਂ, ਕੋਈ ਹੋਰ ਜਾ ਰਿਹਾ, ਲਓ ਜੀ ਪ੍ਰਸ਼ਾਦ ਲਓ ਨਾ। ਪ੍ਰਭ ਕੀ ਕਹਿੰਦੇ ਹਨ? ਬਾਕੀ ਵਾਸਤੇ ਪ੍ਰਭ ਹੋ ਜਾਵੇ ਖਮੋਸ਼, ਸੱਦਾ ਦੇ ਨਾ ਕਿਸੇ ਖਵਾਈਆ। ਸੱਦਾ ਦੇ ਕੇ ਨਹੀਂ, ਆਓ ਜੀ ਪ੍ਰਸ਼ਾਦ ਲਓ ਨਾ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਸੱਦਾ ਸੱਦ ਹੋਣਾ ਸਹਾਈਆ। ਹੁਣ ਪ੍ਰਭ ਕਰਦੇ ਨੇ, ਪ੍ਰਭ ਪ੍ਰਸ਼ਾਦ ਨੂੰ ਦੱਸਦੇ ਨੇ ਕਿ ਪ੍ਰਸ਼ਾਦ ਨੇ ਗੱਲ ਕੀਤੀ ਹੈ ਕਿ ਮੈਂ ਤੇਰੇ ਨਾਲ, ਮੈਨੂੰ ਮੌਜ ਹੋ ਗਈ ਜਦੋਂ ਤੈਂ ਭੋਗ ਲਗਾਇਆ।
ਸੁਣ ਪ੍ਰਸਾਦ ਮੇਰੇ ਲਾਲ, ਬੱਚੂ ਅੱਛੀ ਤਰ੍ਹਾਂ ਜਣਾਈਆ, ਤੇਰਾ ਵਿਚੋਲਾ ਦੀਨ ਦਿਆਲ ਦਇਆ ਰੂਪ ਸਮਾਈਆ। ਜਦ ਤੱਕ ਦੀਨ ਦਿਆਲ ਤੈਨੂੰ ਭੋਗ ਨਹੀਂ ਲਗਾਉਂਦਾ, ਤੇਰਾ ਵਿਚੋਲਾ ਹੈ। ਤੇਰੇ ਉੱਤੇ ਪਰਦਾ ਪਾਇਆ ਚਿੱਟਾ ਰੁਮਾਲ। ਪ੍ਰਸ਼ਾਦ ਜਦੋਂ ਰੱਖਣਾ ਹੈ ਪ੍ਰਾਂਤ ਦੇ ਵਿੱਚ, ਚਿੱਟਾ ਰੁਮਾਲ, ਚਿੱਟਾ ਕੱਪੜਾ, ਪਰਦਾ ਪਾਉਣਾ ਹੈ। ਤੇ ਪ੍ਰਸ਼ਾਦ ਨੂੰ ਜਦੋਂ ਪ੍ਰਾਂਤ ਵਿੱਚ ਪਾ ਦਿੱਤਾ, ਉਸ ਨੂੰ ਖੋਲ੍ਹਣਾ ਨਹੀਂ, ਹੱਥ ਨਹੀਂ ਲਗਾਉਣਾ। ਇੱਕ ਵਾਰੀ ਇਹ ਤੁਹਾਨੂੰ ਤਾਂ ਇਹ ਪ੍ਰਸ਼ਾਦ ਦੀ ਲਿਖਤ ਦੱਸ ਰਿਹਾ। ਇੱਕ ਵਾਰੀ ਅਸੀਂ ਗਏ ਉੱਥੇ, ਪ੍ਰਸ਼ਾਦ ਬਣਾ ਕੇ ਗੁਰਸਿੱਖ ਪਾਈ ਤਾਂ ਪ੍ਰਾਂਤ 'ਚ ਬੈਠੇ ਨੇ, ਪਰ ਉਸ ਨੂੰ ਇਸ ਤਰ੍ਹਾਂ ਘੋਟ ਰਹੇ ਨੇ ਜਿਵੇਂ ਗੁੜ ਬਣਾਉਣਾ ਹੁੰਦਾ। ਉਹਨਾਂ ਨੇ ਇੰਨੇ ਇੰਨੇ ਟੁਕੜੇ ਬਣਾ ਦਿੱਤੇ ਆ ਹਿਲਾ ਹਿਲਾ ਕੇ। ਉਹ ਮੈਂ ਕਿਹਾ, ਕਿਆ ਕਰ ਰਹੇ ਹੋ ਤੁਸੀਂ? ਇਹ ਪ੍ਰਸ਼ਾਦ ਇਸ ਤਰ੍ਹਾਂ ਕਿਹਾ ਕਿਸ ਤੇ ਇੱਥੇ ਇਸ ਲਈ ਪ੍ਰਸ਼ਾਦ ਤੁਹਾਡੇ ਨਾਲ ਲਿਖਤ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੀ ਉਸ ਤਰ੍ਹਾਂ ਚੱਲਣਾ ਹੈ ਜਿਸ ਤਰ੍ਹਾਂ ਪਾਤਸ਼ਾਹ ਨੇ ਕਿਹਾ ਹੈ। ਸੁਣ ਪ੍ਰਸਾਦ ਮੇਰੇ ਲਾਲ, ਬੱਚੂ ਅੱਛੀ ਤਰ੍ਹਾਂ ਜਣਾਈਆ, ਤੇਰਾ ਵਿਚੋਲਾ ਦੀਨ ਦਿਆਲ ਦਇਆ ਰੂਪ ਸਮਾਈਆ। ਤੇਰੇ ਉੱਤੇ ਪਰਦਾ ਪਾਇਆ ਚਿੱਟਾ ਰੁਮਾਲ, ਧੁਰ ਦੀ ਧਾਰ ਵਿਖਾਈਆ, ਅੰਦਰ ਰੱਖਿਆ ਤੈਨੂੰ ਸੰਭਾਲ, ਅੰਦਰ ਰੱਖਿਆ ਤੈਨੂੰ ਸੰਭਾਲ, ਸੋਹਣਾ ਕਰ ਵਿਖਾਈਆ। ਸਹਿਜ ਸਹਿਜ ਨਾਲ ਆਪਣੀ ਉਂਗਲੀ ਲਾਏ ਨਾਲ। ਉਂਗਲੀ ਨਾਲ ਭੋਗ ਲਗਾਉਂਦੇ ਪਾਤਸ਼ਾਹ ਭੈਣ ਜੀ ਦਾ ਦੇ, ਜਿਨ੍ਹਾਂ ਨੇ ਗੁਰਸਿੱਖਾਂ ਨੇ ਦੇਖਿਆ। ਸਹਿਜ ਸਹਿਜ ਆਪਣੀ ਉਂਗਲੀ ਲਾਏ ਨਾਲ ਤੇਰਾ ਜੋੜ ਜੜਾਈਆ, ਛੋਟਾ ਭੋਰਾ ਲਏ ਉਠਾਲ। ਪਾਤਸ਼ਾਹ ਕਿਸ ਤਰ੍ਹਾਂ ਭੋਗ ਲਗਾਉਂਦੇ ਸੀ ਪੁਰਾਣੇ ਗੁਰਸਿੱਖਾਂ ਨੂੰ? ਉਂਗਲੀ ਇਸ ਤਰ੍ਹਾਂ ਲਗਾਈ, ਛੋਟਾ ਭੋਰਾ ਉਠਾ ਲਿਆ। ਛੋਟਾ ਭੋਰਾ ਲਏ ਉਠਾਲ, ਆਪਣੇ ਮੁਖ ਲਗਾਈਆ। ਉਹ ਮੰਦਰ ਗੁਰਦੁਆਰਾ ਸੱਚੀ ਧਰਮਸ਼ਾਲ, ਜਿਸ ਗ੍ਰਹਿ ਸਾਹਿਬ ਸਤਿਗੁਰ ਪੁਰਖ ਅਕਾਲ ਪ੍ਰਗਟ ਹੋ ਕੇ ਤੇਰਾ ਰਸ ਬਣਾਈ, ਤੈਨੂੰ ਰਸ ਬਣਾ। ਉਹ ਪਾਤਸ਼ਾਹ ਕੀ ਕਹਿੰਦੇ ਨੇ ਕਿ ਜਿੱਥੇ ਪਾਤਸ਼ਾਹ ਨੇ ਭੋਗ ਲਗਾਇਆ ਇਸ ਪ੍ਰਸ਼ਾਦ ਨੂੰ, ਉਹ ਕੀ ਹੈ? ਉਹ ਮੰਦਰ ਗੁਰਦੁਆਰਾ ਸੱਚੀ ਧਰਮਸ਼ਾਲ, ਜਿਸ ਗ੍ਰਹਿ ਸਾਹਿਬ ਸਤਿਗੁਰ ਪੁਰਖ ਅਕਾਲ ਪ੍ਰਗਟ ਹੋ ਕੇ ਤੇਰਾ ਰਸ ਬਣਾਈ। ਉਸ ਵੇਲੇ ਪ੍ਰਸ਼ਾਦ ਹੁਣ ਇਹ ਗੱਲਾਂ ਸੁਣ ਕੇ ਪ੍ਰਸ਼ਾਦ ਨੇ ਇਸ ਤਰ੍ਹਾਂ ਗੱਲ, ਉਸ ਵੇਲੇ ਪ੍ਰਸ਼ਾਦ ਖੁਸ਼ੀ ਨਾਲ ਮਾਰੀ ਛਾਲ। ਛਾਲ ਮਾਰ ਕੇ ਕੀ ਕਹਿੰਦਾ? ਪਰਾਤ ਵਿੱਚੋਂ ਥਾਲੀਆਂ ਵਿੱਚ ਆਈ ਆ। ਪਰਾਤ ਵਿੱਚੋਂ ਥਾਲੀਆਂ ਵਿੱਚ ਆ ਗਿਆ ਇਹਦਾ ਵਰਤਾਨ ਲਈ। ਪਰਾਤ ਵਿੱਚੋਂ ਥਾਲੀਆਂ ਵਿੱਚ ਆਈ ਆ, ਕਹੇ ਮੈਨੂੰ ਛੇਤੀ ਛੇਤੀ ਭਗਤਾਂ ਦਿਓ ਖਵਾਲ, ਮੈਂ ਭਗਤਾਂ ਅੰਦਰ ਰਲ ਕੇ ਭਗਤਾਂ ਵਿੱਚ ਸਮਾਈਆ। ਭਗਤਾਂ ਅੰਦਰ ਰਲ ਕੇ ਭਗਤਾਂ ਵਿੱਚ ਸਮਾਈਆ। ਇਹ ਪ੍ਰਸ਼ਾਦ ਅੱਗੇ ਦੇਖਿਓ, ਜਦੋਂ ਜਦੋਂ ਪ੍ਰਸ਼ਾਦ ਵਰਤਾਉਂਦੇ ਨੇ ਗੁਰਸਿੱਖ, ਉਦੋਂ ਕਈ ਗੁਰਸਿੱਖ ਨਾ ਨਾ ਥੋੜਾ ਥੋੜਾ ਥੋੜਾ, ਇੱਥੇ ਪਾਤਸ਼ਾਹ ਦੱਸਣਗੇ ਵੀ ਪ੍ਰਸ਼ਾਦ ਜੋ ਮਿਲਦਾ ਹੈ ਉਹ ਕੀ ਚੀਜ਼ ਹੈ, ਤੁਹਾਨੂੰ ਮਿਲ ਰਿਹਾ ਹੈ। ਉਸ ਵੇਲੇ ਪ੍ਰਸ਼ਾਦ ਖੁਸ਼ੀ ਵਿੱਚ ਮਾਰੀ ਛਾਲ, ਪਰਾਤ ਵਿੱਚੋਂ ਥਾਲੀਆਂ ਵਿੱਚ ਆਈ ਆ। ਕਹੇ ਮੈਨੂੰ ਛੇਤੀ ਛੇਤੀ ਭਗਤਾਂ ਦਿਓ ਖਵਾਲ, ਮੈਂ ਭਗਤਾਂ ਅੰਦਰ ਰਲ ਕੇ ਭਗਤਾਂ ਵਿੱਚ ਸਮਾਈ ਆ। ਮੇਰੀ ਲੇਖੇ ਲੱਗੇ ਘਾਲ, ਪੁਰਖ ਅਬਿਨਾਸੀ ਥਾਏ ਪਾਈ ਆ। ਉਹਨੇ ਘਾਲ ਕੀ ਦੱਸੀ ਕਿ ਮੈਂ ਅੱਗ ਦੇ ਵਿੱਚ ਸੜਦਾ ਹਾਂ, ਪਹਿਲਾਂ ਮੈਨੂੰ ਸਾੜਿਆ ਜਾਂਦਾ ਹੈ ਆਟਾ ਘੀ ਦੇ ਵਿੱਚ, ਫਿਰ ਪਾਣੀ ਪਾਇਆ ਜਾਂਦਾ ਹੈ, ਮੈਂ ਉਹ ਸੜ ਕੇ ਪਰਾਤ ਵਿੱਚ ਆਉਂਦਾ ਹਾਂ, ਉਹ ਮੇਰੀ ਘਾਲ ਲੇਖੇ ਲੱਗੀ ਹੈ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸੱਚ ਦੇਵੇ ਮਾਨ ਵਡਿਆਈ ਆ। ਅੱਗੇ ਪਾਤਸ਼ਾਹ ਫਿਰ ਕਹਿੰਦੇ ਨੇ, ਸੁਣ ਪ੍ਰਸਾਦ ਪ੍ਰਭ ਦੱਸੇ ਸੱਚ, ਸੱਚ ਸੱਚ ਰਿਹਾ ਜਣਾਈ ਆ, ਤੇਰੇ ਅੰਦਰ ਮੇਰਾ ਰਸ। ਪ੍ਰਸਾਦ ਨੂੰ ਕਹੇ ਤੇਰੇ ਅੰਦਰ ਮੇਰਾ ਰਸ, ਰਸੀਆ ਹੋ ਕੇ ਦਿਆਂ ਭਰਾਈਆ। ਉਹ ਰਸੀਏ ਨੇ ਰਸ ਭਰ ਦਿੱਤਾ, ਅੰਮ੍ਰਿਤ ਭਰ ਦਿੱਤਾ ਪ੍ਰਸ਼ਾਦ ਦੇ ਵਿੱਚ। ਜਨ ਭਗਤਾਂ ਹਿਰਦੇ ਜਾ ਕੇ ਬਸ, ਸੋਹਣਾ ਧਾਮ ਸਹਾਈਆ, ਕੂੜ ਅੰਧੇਰਾ ਮੇਟ ਹੱਸ, ਸੱਚਾ ਚੰਦ ਕਰ ਰੁਸ਼ਨਾਈਆ। ਕਿ ਤੂੰ ਉਹਨਾਂ ਦੇ ਅੰਦਰੋਂ ਕੂੜ ਅੰਧੇਰਾ ਮੇਟ ਤੇ ਹੱਸ ਕੇ ਤੇ ਸੱਚਾ ਚੰਦ ਦੀ ਰੁਸ਼ਨਾਈ ਕਰ ਦੇ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਧੁਰ ਸੰਦੇਸ਼ ਲਾਈਆ। ਪ੍ਰਸਾਦ ਕਹੇ ਮੈਂ ਅੰਦਰ ਵੜਦਾ ਹਾਂ, ਜਨ ਭਗਤਾਂ ਜਾ ਕੇ ਦੱਸਦਾ ਹਾਂ, ਸੋਹਣਾ ਰਸ ਭਰਦਾ ਹਾਂ, ਦਰ ਦਰ ਸੇਵਾ ਕਰਦਾ ਹਾਂ, ਪੰਚ ਵਿਕਾਰੇ ਨਾਲ ਲੜਦਾ ਹਾਂ। ਤੁਹਾਡੇ ਅੰਦਰ ਪੰਚ ਵਿਕਾਰਿਆਂ ਦੀ ਕਿੰਨੀ ਗੱਲ ਕਰਦੇ ਸਾਡੇ ਡਾਕਟਰ ਸਤਵੀਰ ਜੀ, ਤੇ ਮੈਂ ਪੰਚ ਵਿਕਾਰਿਆਂ ਦੇ ਨਾਲ ਜੇ ਤੁਸੀਂ ਨਹੀਂ ਲੜ ਸਕਦੇ, ਪ੍ਰਸ਼ਾਦ ਕਹਿੰਦਾ ਮੈਂ ਲੜਦਾ ਉਹਨਾਂ ਨਾਲ ਜਾ ਕੇ। ਪੰਚ ਵਿਕਾਰੇ ਨਾਲ ਲੜਦਾ ਹਾਂ, ਸੋਹਣੇ ਪੌੜੇ ਚੜਦਾ ਹਾਂ, ਨਾੜੀ ਨਾੜੀ ਵਿੱਚ ਫਿਰਦਾ ਹਾਂ। ਤੁਹਾਡੀ ਨਾੜੀ ਨਾੜੀ ਵਿੱਚ ਫਿਰਦਾ ਹੈ, ਨਾੜੀ ਨਾੜੀ ਵਿੱਚ ਫਿਰਦਾ ਹਾਂ, ਘੁੰਮਣ ਘੇਰੀ ਵਿੱਚ ਘਿਰਦਾ ਹਾਂ। ਬੇ ਫੇਰ ਕੀ ਕਰਦਾ? ਕਹਿੰਦਾ ਫੇਰ ਜਨ ਭਗਤਾਂ ਹਿਰਦੇ ਵਿੱਚ ਖੜਦਾ ਹਾਂ, ਹਿਰਦੇ ਵਿੱਚ ਖੜਦਾ ਹਾਂ, ਜਿੱਥੇ ਇੱਕੋ ਤੇਰਾ ਨਾਮ ਪੜਦਾ ਹਾਂ। ਉਹਨਾਂ ਦੇ ਹਿਰਦੇ ਚਲੇ ਜਾ, ਫਿਰ ਜੈਕਾਰੇ ਲਗਾਉਣਾ ਸ਼ੁਰੂ ਕਰ ਦਿੱਤਾ ਪ੍ਰਸ਼ਾਦ। ਜਿੱਥੇ ਤੇਰਾ ਇੱਕੋ ਤੇਰਾ ਨਾਮ ਪੜਦਾ ਹਾਂ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਕ ਦੇਣਾ ਸੱਚਾ ਵਰ, ਮੈਂ ਸੱਚੀ ਆਸਾ ਰੱਖਦਾ ਹਾਂ। ਅੱਗੇ ਕੀ ਕਹਿੰਦੇ ਨੇ? ਸੱਚੀ ਆਸ ਕਿਹੜੀ ਰੱਖੀ? ਪ੍ਰਭੂ ਏਕੀ ਏਕ ਏਕ ਓੰਕਾਰ ਤੇਰੇ ਅੱਗੇ ਅਰਜ਼ੋਈਆ, ਮੇਰਾ ਲਿਖ ਅੱਗੇ ਲੇਖ ਪਿਛਲਾ ਲੇਖ ਚੁਕਾਈਆ। ਲੇਖ ਪ੍ਰਸ਼ਾਦ ਕਹਿੰਦਾ ਹੁਣ ਮੇਰਾ ਲੇਖ ਲਿਖ ਦੇ, ਜੋ ਤੇਰਾ ਕਰਨ ਹੇਤ ਸਦ ਤੇਰੇ ਵਿੱਚ ਸਮਾਈਆ, ਮੈਨੂੰ ਉਹਨਾਂ ਕੋਲ ਭੇਜ ਜੋ ਤੇਰਾ ਹੇਤ ਕਰਦੇ ਨੇ, ਹਮੇਸ਼ਾ ਕਹਿੰਦੇ ਨੇ ਪ੍ਰਭੂ ਸਾਨੂੰ ਆਪਣੇ ਚਰਨਾਂ 'ਚ ਰੱਖ। ਉਹ ਕਹਿੰਦਾ ਜੋ ਤੇਰਾ ਕਰਨ ਹੇਤ ਸਦ ਤੇਰੇ ਵਿੱਚ ਸਮਾਈਆ, ਮੈਨੂੰ ਉਹਨਾਂ ਕੋਲ ਭੇਜ, ਬਾਕੀ ਹੱਥ ਨਾ ਕਿਸੇ ਫੜਾਈਆ। ਮੈਂ ਮਾਣਾ ਭਗਤਾਂ ਸੇਜ ਘਰ ਸੋਹਣੇ ਆਸਣ ਲਾਈਆ।
ਥੋੜਾ ਇਹ ਚੱਲਦਾ ਹੈ ਇੱਥੇ ਮੋਹਰ ਜੋਤੀ ਜੋਤ ਸਰੂਪਾ, ਰੱਬ ਆਪਣੀ ਕਿਰਪਾ ਕਰ ਦੇਵੇ ਮਾਨ ਵਡਿਆਈ। ਸੁਣ ਪ੍ਰਸਾਦ, ਸੁਣ ਪ੍ਰਸਾਦ ਪਰਮ ਪੁਰਖ ਜਣਾਈਆ, ਜਨ ਭਗਤਾਂ ਦੇ ਕੇ ਸੱਚੀ ਦਾਤ ਤੇਰਾ ਸੰਗ ਬਣਾਈਆ। ਅਡਰਾ ਵੱਖਰਾ, ਅਡਰਾ ਵੱਖਰਾ ਸਭ ਤੋਂ ਸਵਾਦ, ਇਸ ਪ੍ਰਸਾਦ ਦਾ ਸਵਾਦ ਸਭ ਤੋਂ ਵੱਖਰਾ, ਅਡਰਾ ਵੱਖਰਾ ਸਭ ਤੋਂ ਸਵਾਦ, ਆਪਣੇ ਆਪਣਾ ਨਾਮ ਭਰਾਈਆ। ਅੰਦਰ ਨਾਮ ਭਰ ਦਿੱਤਾ ਪਾਤਸ਼ਾਹ ਨੇ, ਆਪਣਾ ਨਾਮ ਭਰਾਈਆ। ਦੀਨ ਦਿਆਲ ਰਚ ਕੇ ਕਾਜ ਕਰਨੀ ਰਿਹਾ ਕਮਾਈਆ, ਪੂਰਬ ਲੇਖਾ ਪੂਰੀ ਕਰਕੇ ਖਾਸ ਖਾਲਸ ਧਾਰ ਦੇ ਸਮਝਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਵੇਖੇ ਖੇਲ ਥਾਂ ਥਾਈਆਂ। ਪ੍ਰਸਾਦ ਕਹੇ, ਹੁਣ ਪ੍ਰਸਾਦ ਫੇਰ ਤੁਹਾਨੂੰ ਕਹਿੰਦਾ ਹੈ, ਪ੍ਰਸਾਦ ਕਹੇ ਸਾਨੂੰ ਕਹਿੰਦਾ ਹੈ, ਪ੍ਰਸਾਦ ਕਹੇ ਮੈਂ ਭਗਤਾਂ ਰੰਗ ਰੰਗਾਵਾਂਗਾ, ਅੰਦਰ ਵੜ ਕੇ ਸੱਚ ਸਮਝਾਵਾਂਗਾ, ਪੌੜੇ ਚੜ੍ਹ ਕੇ ਕੁੰਡਾ ਲਾਵਾਂਗਾ, ਦਰ ਦੁਆਰੇ ਦਰ ਦੁਆਰੇ ਖੜ ਕੇ ਅਲਖ ਜਗਾਵਾਂਗਾ, ਪ੍ਰਤੱਖ ਪ੍ਰਤੱਖ ਤੇਰਾ ਰੂਪ ਦਰਸਾਵਾਂਗਾ, ਉਹਨਾਂ ਭਗਤਾਂ ਨੂੰ ਪ੍ਰਤੱਖ ਤੇਰਾ ਰੂਪ ਦਰਸਾ ਦੇਵਾਂਗਾ। ਹੱਕ ਹਕੀਕਤ, ਹੱਕ ਹਕੀਕਤ ਖੋਲ ਅੱਖ ਨੇਤਰ ਨੈਣਾ ਨੈਣ ਮਿਲਾਵਾਂਗਾ, ਸੱਚ ਪ੍ਰੀਤੀ ਦੇ ਰਸ ਅੰਮ੍ਰਿਤ ਇੱਕ ਚਵਾਵਾਂਗਾ। ਜੋ ਮੈਨੂੰ ਖਾਏ, ਜੋ ਮੈਨੂੰ ਖਾਏ ਸੋ ਤੇਰਾ ਗਾਏ ਜਸ, ਜੋ, ਜੋ ਮੈਨੂੰ ਖਾਏ ਸੋ ਤੇਰਾ ਗਾਏ ਜਸ, ਜਸ ਜਸ ਵੇਦ ਪੁਰਾਣਾਂ ਨਾਲੋਂ ਵੱਖਰਾ, ਜਸ ਵੇਦ ਪੁਰਾਣਾਂ ਨਾਲੋਂ ਵੱਖਰਾ, ਤੇਰਾ ਨਿਸ਼ ਅੱਖਰਾਂ ਵਿੱਚ ਦ੍ਰਿੜਾਵਾਂਗਾ, ਤੇਰਾ ਜਸ ਨਿਸ਼ੱਖਰ ਧਾਰ ਵਿੱਚ ਮੈਂ ਉਹਨੂੰ ਦ੍ਰਿੜਾ ਦੇਵਾਂਗਾ। ਵੇਖ ਮੇਰੀ ਭੇਟਾ ਨਾ ਕਰਾਈ ਅੱਗੇ ਪੱਥਰਾਂ। ਫੇਰ ਕਹਿੰਦਾ ਹੈ ਵੇਖੀ ਪ੍ਰਭ ਮੇਰੀ ਭੇਟਾ ਜਿਵੇਂ ਪੱਥਰਾਂ ਤੇ ਚਾੜ੍ਹਦੇ ਰਹੇ ਉਹ ਨਾ ਕਰਾਈ। ਕੀਮਤ ਕਾਗਜ਼ਾਂ ਉੱਤੇ ਨਾ ਪਾਈ ਆ, ਕਾਗਜ਼ਾਂ ਉੱਤੇ ਕੀਮਤ ਕਿ ਆਪਾਂ ਕਹਿੰਦੇ ਇੱਥੇ ਸਵਾ ਸੌ ਦਾ ਮੈਂ ਪ੍ਰਸ਼ਾਦ ਕਰਾਉਣਾ, ਮੈਂ ਢਾਈ ਸੌ ਦਾ ਕਰਾਉਣਾ, ਮੈਂ ਪੰਜ ਸੌ ਦਾ, ਉਹ ਕੀਮਤ ਨਾ ਪ੍ਰਭੂ ਕਹਿੰਦਾ ਕੀਮਤ ਕਾਗਜ਼ਾਂ ਉੱਤੇ ਨਾ ਪਾਈ ਆ, ਮੈਂ ਵੀ ਵੱਖਰਾ ਤੂੰ ਵੀ ਵੱਖਰਾ। ਦੇਖੋ ਇਹ ਵੱਖਰਾ ਅੰਮ੍ਰਿਤ ਪ੍ਰਸ਼ਾਦ ਦੀ, ਮੈਂ ਵੀ ਵੱਖਰਾ ਤੂੰ ਵੀ ਵੱਖਰਾ, ਤੇਰਾ ਭਗਤ ਵੱਖਰਾ, ਵੱਖਰਿਆਂ ਦੀ ਵੱਖਰੀ ਰਾਹ ਚਲਾਈ ਆ। ਸਾਹਿਬ ਸੱਚੇ ਪਾਤਸ਼ਾਹ ਸੋ ਕਹਿੰਦੇ ਨੇ ਹੁਣ ਅਖੀਰ ਤੇ, ਪ੍ਰਸਾਦ ਸੋਹਣੇ ਸੁੱਤ, ਮੇਰੇ ਸੋਹਣੇ ਸੁੱਤ ਪ੍ਰਸਾਦ ਅੱਛੀ ਤਰ੍ਹਾਂ ਜਣਾਈ ਆ, ਅੱਛਾ ਹੋਇਆ ਤੂੰ ਲਿਆ ਪੁੱਛ ਆਪਣਾ ਦੁੱਖ ਜਣਾਈਆ, ਤੂੰ ਸਾਰਾ ਕੁਝ ਮੇਰੇ ਕੋਲ ਪੁੱਛ ਲਿਆ, ਆਪਣਾ ਦੁੱਖ ਜਣਾਈਆ। ਹੁਣ ਨਾ ਓਹਲਾ ਨਾ ਕੋਈ ਲੁੱਕ, ਪਰਦਾ ਉੱਪਰ ਨਾ ਕੋਈ ਰਖਾਈਆ, ਕਰ ਕਿਰਪਾ ਤੈਨੂੰ ਆਪ ਪਾਵਾਂ ਭਗਤਾਂ ਮੁਖ। ਸੋ ਜਦੋਂ ਪ੍ਰਸਾਦ ਪ੍ਰਭੂ ਕਹਿੰਦਾ ਹੈ ਮੈਂ ਕਰ ਕਿਰਪਾ ਭਗਤਾਂ ਦੇ ਮੁਖ ਵਿੱਚ ਆਪ ਪਾਉਂਦਾ ਹਾਂ, ਕਰ ਕਿਰਪਾ ਤੈਨੂੰ ਆਪ ਪਾਵਾਂ ਭਗਤਾਂ ਮੁਖ, ਆਪਣੀ ਸੇਵ ਕਮਾਈਆ, ਜਿਨ੍ਹਾਂ ਦੇਵਾਂ ਸਦਾ ਸੁਖ ਸਿਰ ਆਪਣਾ ਹੱਥ ਟਿਕਾਈਆ।
ਸਾਹਿਬ ਸੱਚੇ ਪਾਤਸ਼ਾਹ, ਹੁਣ ਪ੍ਰਭੂ ਉਹ ਪ੍ਰਸ਼ਾਦ ਫਿਰ ਕੀ ਕਹਿੰਦਾ ਹੈ? ਪ੍ਰਭੂ ਤੂੰ ਭਗਤਾਂ ਦੇ ਮੁਖ ਵਿੱਚ ਪਾਵੇਂਗਾ ਮੈਨੂੰ ਤੇ ਹਾਂ, ਪ੍ਰਭੂ ਜੇ ਭਗਤਾਂ ਮੁਖ ਪਾਵੇਂਗਾ, ਮੇਰਾ ਧਿਆਨ ਮੇਰਾ ਧਿਆਨ ਰਖਾਵੇਂਗਾ, ਸੋਹਣਾ ਸੰਗ ਬਣਾਵੇਂਗਾ, ਆਪਣਾ ਰੰਗ ਚੜਾਵੇਂਗਾ, ਅੰਦਰ ਲੰਘ ਅੰਦਰ ਲੰਘ ਕੀ ਮੇਰੇ ਕੋਲ ਆਵੇਂਗਾ? ਕਿ ਭਗਤਾਂ ਦੇ ਅੰਦਰ ਮੈਂ ਚਲਾ ਗਿਆ, ਅੰਦਰ ਲੰਘ ਕੀ ਮੇਰੇ ਕੋਲ ਆਵੇਂਗਾ, ਸੋਹਣੀ ਸੇਜ ਪਲੰਗ ਹੰਢਾਵੇਂਗਾ, ਪ੍ਰੇਮ ਰਸ ਕਿਸ ਵੇਲੇ ਮੇਰਾ ਤੇਰੇ ਵਿੱਚੋਂ ਪ੍ਰਗਟਾਵੇਂਗਾ, ਆਪਣੇ ਵਿੱਚੋਂ ਪ੍ਰਗਟਾਵੇਂਗਾ ਪ੍ਰੇਮ ਰਸ। ਸੱਚ ਦੱਸ ਆਪਣਾ ਦਸਤ ਮੁਬਾਰਕ ਹੱਥ, ਦਸ ਮੁਬਾਰਕ ਹੱਥ, ਪਾਤਸ਼ਾਹ ਦੇ ਕਰ ਕਮਲ ਹੱਥ ਦਸ ਮੁਬਾਰਕ, ਸੱਚ ਦੱਸ ਆਪਣਾ ਦਸਤ ਮੁਬਾਰਕ ਹੱਥ ਕਿਸ ਵੇਲੇ ਮੇਰੇ ਉੱਪਰ ਟਿਕਾਵੇਂਗਾ? ਜਦੋਂ ਭੋਗ ਲਗਾਉਂਦੇ ਪਾਤਸ਼ਾਹ, ਆਪਣੇ ਪ੍ਰੇਮ ਪਿਆਰ ਦੀ ਖੋਲ ਕੇ ਅੱਖ, ਨੇਤਰ ਨੈਣ ਆਪਣੀ ਝਲਕ ਵਿਖਾਵੇਂਗਾ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਸੱਚ ਕਰਨੀ ਕਾਰ ਕਮਾਵੇਂਗਾ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਹਰ ਬਾਣੀ ਅੱਗੇ ਚੱਲਦੀ ਹੈ।
ਬਹੁਤ ਵਧੀਆ ਬਾਣੀ।
ਇਹ ਇੱਥੇ ਆਪਾਂ ਰੁਕ ਕੇ, ਹਰ ਬਾਣੀ ਇਹ ਪੜ੍ਹਨ ਵਾਲੀ ਹੈ, ਸੋਲਾਂ ਨੰਬਰ ਗ੍ਰੰਥ ਦੀ ਬਾਣੀ ਹੈ। ਅੱਜ ਸਤਾਈ ਮਾਘ ਹੈ, ਅਠਾਈ ਮਾਘ ਦੀ ਬਾਣੀ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਕਿਰਪਾ ਕੀਤੀ ਹੈ, ਉਸ ਪ੍ਰਭੂ ਦੀ ਕਿਰਪਾ ਨਾਲ ਹੀ ਇਹ ਬਸ ਧਿਆਨ ਇਹ ਰੱਖਣਾ ਹੈ ਕਿ ਪ੍ਰਸ਼ਾਦ ਇਸ ਤਰ੍ਹਾਂ ਬਣਾਉਣਾ ਹੈ ਜਿਸ ਤਰ੍ਹਾਂ ਪਾਤਸ਼ਾਹ ਨੇ ਦੱਸਿਆ ਹੈ ਮਰਿਆਦਾ ਦੇ ਅਨੁਸਾਰ, ਤੇ ਪ੍ਰਸ਼ਾਦ ਨੂੰ ਖਾਣ ਵੇਲੇ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਅੰਮ੍ਰਿਤ ਕੀ ਕਹਿੰਦਾ, ਮੈਂ ਤੁਹਾਨੂੰ ਨਾਮ ਜਪਾ ਦਾਂ, ਮੈਂ ਤੁਹਾਨੂੰ ਸਾਰਾ ਅੰਦਰ ਖੋਲ ਦੇਵਾਂ, ਤੁਹਾਡੇ ਦੁੱਖ ਰੋਗ ਦੂਰ ਕਰ ਦੇਵਾਂ। ਤੇ ਪ੍ਰਸ਼ਾਦ ਜਦੋਂ ਕੋਈ ਵੰਡ ਰਿਹਾ ਹੈ, ਕਦੇ ਕਹਿਣ ਦੀ ਕੋਸ਼ਿਸ਼ ਨਹੀਂ, ਥੋੜਾ ਥੋੜਾ ਜਿੰਨਾ ਦਊਗਾ ਠੀਕ ਹੈ, ਉਹ ਅੰਮ੍ਰਿਤ ਦੇਵੇਗਾ। ਸੋ ਜੈਕਾਰਿਆਂ ਦਾ ਸਾਥ ਦੇਣਾ, ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ।